ਇੱਕ ਵਾਰ ਸਰੀ ਸਕੂਲ ਦੇ ਮੁੰਰੇ ਕੱਟ ਕੈਨੇਡਾ ਤੋਂ ਬਹੁਤ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਈ ਆ ਕੱਟ ਸਾ ਆਪਣੇ ਪੰਜਾਬੀਆਂ ਦਾ 4-5000 ਬੰਦਾ ਝੰਡੇ ਚੱਕੀ ਫਿਰਦਾ ਸਕੂਲ ਦੇ ਪੁਰੇ ਮੈਨੂੰ ਇਹ ਕਹ ਰਿਹਾ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ ਫੂਚ ਪੜਾ ਰਹੇ ਨੇ ਜਵਾਨਾਂ ਨੂੰ ਮਿੱਦਰਾ ਕੁੱਤਾ ਬਣਾਉਣ ਨੂੰ ਕੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਕੀ ਕਰਦਾ ਛੋਟੇ ਜਵਾਕਾਂ ਨੂੰ ਪੜ੍ਹਾ ਰਿਹਾ ਤੇਰਾ ਗੇਹ ਬੰਨ ਨੂੰ ਕੀ ਕਰਦਾ ਢੈਂਪੂ ਬੰਨ ਨੂੰ ਕੀ ਕਰਦਾ ਛੋਟੇ ਜਵਾਕਾਂ ਨੂੰ ਪੜ੍ਹਾ ਰਿਹਾ ਤੇਰਾ ਸਮਲੰਗੀ ਬੰਨ ਨੂੰ ਕੀ ਕਰਦਾ ਕੁੜੀ ਨਾਲ ਕੁੜੀ ਵਿਆ ਮੁੰਡੇ ਨਾਲ ਮੁੰਡੇ ਨੂੰ ਕਹਿਣ ਨੂੰ ਕੀ ਕਰਦਾ ਜੈਂਡਰ ਤੇ ਕਰਨ ਨੂੰ ਕੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਏ ਆ ਸੰਜੇ ਬਾੰਗੜ ਮਸ਼ਹੂਰ ਕਰੈਕਟਰ ਭਾਰਤ ਦਾ ਉਹਦਾ ਕੋ ਇੱਕ ਮੁੰਡਾ ਕੁੜੀ ਬਣ ਗਿਆ ਲੈ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਲਖਾ ਸਿਧਾਣਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਮੁੱਦਿਆਂ ਉੱਪਰ ਗੱਲਬਾਤ ਕਰਦੇ ਰਹਿੰਦੇ ਨੇ ਅਤੇ ਲੋਕਾਂ ਨੂੰ ਜਾਗਰੂਕੀ ਕਰ ਰਹੇ ਨੇ ਨਾਲ ਹੀ ਦੋਸਤੋ ਪੰਜਾਬ ਦੇ ਭਾਵੇਂ ਉਹ ਨਸ਼ੇ ਦੇ ਮੁੱਦੇ ਹੋਣ ਭਾਵੇਂ ਧਾਰਮਿਕ ਮੁੱਦੇ ਹੋਣ ਭਾਵੇਂ ਪੰਜਾਬ ਦੀ ਜਵਾਨੀ ਦਾ ਮੁੱਦਾ ਹੋਵੇ ਭਾਵੇਂ ਪੰਜਾਬ ਦੇ ਕਿਸਾਨੀ ਦੇ ਮੁੱਦੇ ਹੋਣ ਲਗਾਤਾਰ ਦੋਸਤੋ ਲੱਖਾਂ ਸਦਾਨਾ ਪੰਜਾਬ ਦੇ ਮੁੱਦਿਆਂ ਉੱਪਰ ਖੁੱਲ੍ਹ ਕੇ ਗੱਲਬਾਤ ਕਰ ਰਹੇ ਨੇ ਉਥੇ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਲੁਧਿਆਣੇ ਦੇ ਵਿੱਚ ਜੋ ਬੁੱਢੇ ਨਾਲੇ ਦਾ ਗੰਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਦੋਸਤੋ ਭਿਆਨਕ ਰੋਗ ਉਸ ਪਾਣੀ ਤੋਂ ਲੱਗ ਰਹੇ ਨੇ ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਲੱਖੇ ਸਦਾਨੇ ਦੁਆਰਾ ਮੁਹਿੰਮ ਚਲਾਈ ਗਈ ਹੈ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਤੇ ਲੱਖੇ ਸਦਾਨੇ ਦੁਆਰਾ ਦੋਸਤੋ 3 ਦਸੰਬਰ ਨੂੰ ਜੋ ਬੁੱਢੇ ਨਾਲੇ ਨੂੰ ਬੰਦ ਮਾਰਨਾ ਹੈ ਇਸ ਮਾਮਲੇ ਨੂੰ ਲੈ ਕੇ ਦੋਸਤੋ ਲੱਖਾ ਸਦਾਨਾ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਿਹਾ ਹੈ ਅਤੇ ਪਿਛਲੇ ਦਿਨੀ ਦੋਸਤੋ ਲੱਖਾ ਸਦਾਨਾ ਪਿੰਡ ਏਾਲੀ ਕਲਾਂ ਦੇ ਵਿੱਚ ਵੀ ਪਹੁੰਚਿਆ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਦੋਸਤੋ ਲੱਖੇ ਸਦਾਨੇ ਨੇ ਉੱਥੇ ਆਪਣੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਗੱਜ-ਬੱਜ ਕੇ ਫਤਿਹ ਦੀ ਝਾਂਚ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਨਾ ਚਿਹਰੇ ਤੇ ਕੰਦੇ ਸਾਰਿਆਂ ਦੇ ਮਾੜਿਆ ਮੈਨਾਂ ਨੂੰ ਬੇਨਤੀ ਹੈ ਸੱਦੇ ਨੂੰ ਹੋ ਜਾਓ ਬਾਈ ਸੋ ਕਾਫੀ ਸਮੇ ਤੋਂ ਪਿਛਲੇ 6-7 ਸਾਲ ਤੋਂ ਆ ਰਹੇ ਆ ਭਾਈ ਅਮਤੋਜ ਬੈਠਾ ਸਾਡੀ ਸਮੁੱਚੀ ਟੀਮ ਬੈਠੀ ਆ ਡਾਕਟਰ ਰਾਮਨ ਬਾਯਾਸ ਇੰਜੀਨੀਅਰ ਮੇਜ ਸਕੀਪਤ ਸਿੰਘ ਖੈਲਾ ਜੀ ਲੁੰਬਾ ਜੀ ਅਰੋੜਾ ਜੀ ਚੰਦਵਾਜਾ ਜੀ ਲੰਮੇ ਸਮੇਂ ਤੋਂ ਥੋੜੇ ਥੇ ਬਲੀਪੁਰ ਆ ਰਹੇ ਆ ਬਾਈ ਹੱਥ ਸਾਲੇ ਰੋਲਾ ਪਾਉਂਦੇ ਵੀ ਲੋਕਾਂ ਆ ਜਾਂਰਾਂ ਨਾਲ ਸਾਨੂੰ ਮਾਰਤਾ ਹੁਣ ਅਸੀਂ ਐਲਾਨ ਕੀਤਾ ਵੀ 3 ਤਰੀਕ ਨੂੰ ਇਹ ਸਾਰਾ ਬੰਦ ਕਰ ਦਿੰਨਾ ਜਿਹੜਾ 9 ਕਰੋੜ ਲੀਟਰ ਜਹਰ ਸੋਡੇ ਪਾਣੀ 'ਚ ਰੋਜ਼ ਪਾ ਦਿੰਦੇ ਆ ਧਰਤੀ ਜੇ ਤੋਂ ਪਹਿਲਾਂ 9 ਕਰੋੜ ਲੀਟਰ ਪਾਣੀ ਕੱਢਿਆ ਜਾਂਦਾ ਉਹਦੇ ਕੈਮੀਕਲ ਪਾ ਕੇ ਜਾਲ ਪਾ ਕੇ ਪਾਣੀਆਂ 'ਚ ਪਾ ਕੇ ਸਾਨੂੰ ਫੇਰ ਮਾਰਿਆ ਜਾਂਦਾ ਦੂਰਾ ਇਨਸਾਨ ਧਰਤੀ ਇੱਥੋਂ ਪਾਣੀ ਵੀ ਮੁਕਾਇਆ ਜਾਂਦਾ ਜ਼ਿੰਮੇਵਾਰ ਇਕੱਲੇ ਕਿਸਾਨ ਐ ਵਿਆਪਤੋਂ ਨਾ ਲਾਉਣਿਆ ਪਾਣੀ ਮੁੱਕ ਰਿਹਾ ਕੋਈ ਦੋ ਲਾਵਾ ਨਹੀਂ ਥੋਡੇ ਕੋਲੇ 15 ਸਾਲ ਦਾ ਪਾਣੀ ਥੱਲੇ ਵੀ ਇਧਰ ਵੀ ਲਾ ਥੋਡੇ ਮਾਰੇ ਆ ਸਾਨੂੰ 12 ਸਾਲ ਹੋ ਗਏ ਮੈਨੂੰ ਇਹ ਗੱਲ ਬੋਲਦਿਆਂ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸੜਾ ਦਾ ਟੀੜਾ ਲੋਕ ਮੰਨਣ ਨੂੰ ਤਿਆਰ ਨਹੀਂ ਐਜ ਕੀ ਮਾਰਾ ਮੋਟਾ ਕੰਨ ਦੇ ਜੂ ਸਰਕੇ ਦੋ ਦੋ ਟੋਟੇ ਇਕੱਠੇ ਪਾ ਦੇ ਤੁਸੀਂ ਮੋਟਰਾਤ ਆਇਆ ਕਿ ਨਹੀਂ ਪਾਇਆ ਬਈ ਜਿਹੜੇ ਖੇਤੀਬਾੜੀ ਕਰਦੇ ਆ ਪਾਣੀ ਥੱਲੇ ਗਿਆ ਕਿ ਨਹੀਂ ਗਿਆ ਛੋਟੇ ਸ਼ਾਇਦ ਅਸਰ ਨਾ ਗਿਆ ਹੋਵੇ ਸਾਨੂੰ ਨਹੀਂ ਪਤਾ ਨੇੜੇ ਦਰਿਆ ਵਗਦਾ ਪਰ ਬਾਕੀ ਪੰਜਾਬ ਦੇ ਵਿੱਚ ਮੇਰਾ ਪਿੰਡ ਵੀ ਨਹਿਰ ਦੇ ਉੱਤੇ ਆ ਮੇਰੇ ਪਿੰਡ ਵੀ 20 ਫੁੱਟ ਪਾਣੀ ਪੰਜਾਂ ਮਹੀਨਿਆਂ ਚੋਂ ਨਾਲ ਲੱਗਣ ਦੇ ਸਮੇਂ ਥਰੇ ਚ ਲੈ ਗਿਆ ਉਹ ਮੈਂ ਇੱਥੇ ਗੱਲ ਕਰਦਾ ਜਿੰਨੇ ਵੀ ਆ ਚੈਨੇ ਆਰ ਕੇ ਹੋਰ ਮੇਰੇ ਨਿੱਕਰ ਨੇ ਮੁੰਡੇ ਤੁਹਾਡੇ ਇਲਾਕੇ ਦੇ ਪਿੰਡਾਂ ਦੇ ਮੈਂ ਕਿਹਾ ਬਾਈ ਯਾਰ ਕਿਵੇਂ ਲੱਗਦਾ ਸੁਰਦਾ ਇਲਾਕਾ ਹਿੱਲ ਨਹੀਂ ਰਿਹਾ ਕਹਿੰਦਾ ਬਈ ਇਹ ਤਾਂ ਮੁਸ਼ਕਲ ਆ 10 ਕਰੋੜ ਦਾ ਕਿੱਲਾ ਹੋ ਗਿਆ ਇਹਨਾਂ ਨੇ ਕਿ ਹਿਰਣਾ 10 ਕਰੋੜ ਦਾ ਕਿੱਲਾ ਵੇਚ ਕੇ ਜਦੋਂ ਮੰਨ ਲਿਆ ਲਿਝਾਣੇ ਰਹਿਣ ਲੱਗ ਜੋਂਗੇ ਉਹਦੇ ਵੱਡਾ ਜ਼ਰਾ ਮੈਂ ਮੂਟਾ ਤੁਹਾਨੂੰ ਕੀ ਪਾਉਣਾ ਕੁੱਕੜਾਂ ਦੇ ਖੁੱਡਾਂ 'ਚ ਰਹੀ ਜਾਂਦੇ ਹੋ ਮੈਂ ਦੇਖਿਆ ਆਹੋ ਜਿੰਨੇ ਆਪਣਾ ਬਣਾਈ ਬੈਠੇ ਆ ਕੀ ਕਹਿੰਦੇ ਹੋ ਨਿਆਣੂ ਪਲਾਨ ਜੇ ਉਹ ਸਾਰੇ ਤੋਂ ਪਿੰਡਾਂ ਦੀਆਂ ਜ਼ਮੀਨਾਂ ਵੇਚ ਕੇ ਪਿੰਡਾਂ ਦੇ ਘਰ ਛੱਡ ਕੇ ਜਾਂ ਪਿੰਡਾਂ ਦੇ ਘਰ ਕਿਰਾਇਆ ਤੇ ਦੇ ਗਏ ਤੇ ਰਹਿਣ ਲੱਗ ਗਿਆ ਕੁੱਕੜਾਂ ਦੇ ਖੁੱਡਿਆਂ 'ਚ ਜਾ ਕੇ ਚਲੋ ਮੰਨ ਲਿਆ ਤੁਸੀਂ ਉੱਥੇ ਰਹਿਪੋਗੇ ਇਹ ਰਜਾਬ ਤੋਂ ਵੱਜੋਗੇ ਭਾਈ ਆ ਆ ਪੀਂਦੇ ਹੋ ਤੁਸੀਂ ਆਹਾ ਇਹ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਵੱਧ ਤੋਂ ਵੱਧ ਅੱਜ ਜਿੱਥੇ 10 ਰੁਪਈਆ ਦੀ ਆ 20 ਰੁਪਈਆ ਦੀ ਉੱਥੇ ਤੁਸੀਂ ਇਹ 500 ਵਾਲੀ ਲੈ ਕੇ ਪੀ ਲਓਗੇ 1000 ਵਾਲੀ ਲੈ ਕੇ ਪੀ ਲਓਗੇ ਇਹ ਪਾਣੀ ਟੋਡੇ ਲੋੜੀ ਦੇ ਤਾਤੀ ਹੈ ਜੇ ਸਰੀਰ ਨੂੰ ਲੋੜੀ ਦੇ ਆ ਉਹ ਕੱਢ ਹੀ ਦਿੰਦੇ ਆ ਆ ਜਿੰਨੇ ਜੋੜਜਾਰ ਥੋੜੇ ਦੁਖਣ ਲੱਗ ਗਏ ਗੋਟੇ ਮੋਟੇ ਜਿੰਨੇ ਦੁਖਣ ਲੱਗ ਗਏ ਨਿਗਾਹ ਘਟਨੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋ ਘਟ ਲੱਗ ਗਿਆ ਆ ਆ ਪਾਣੀਆ ਕਰਕੇ ਆ ਅੱਜ ਦਾ ਆਪਾਂ ਕਹਿੰਦੇ ਆ ਰੋ ਲਵਾ ਲਓ ਜੀ ਹੁਣ ਤੁਸੀਂ ਜਿਹੜੇ ਮਰਜ਼ੀ ਡਾਕਟਰ ਨੂੰ ਪੁੱਛ ਲਓ ਉਹ ਕੁਆਰੋਂ ਦਾ ਪਾਣੀ ਠੀਕ ਨਹੀਂ ਪਾਈ ਜਿੰਦਦਰ ਨਹੀਂ ਹੈਗੇ ਇਹ ਕੱਟਾਂ ਦੀ ਘਾਟ ਹੈ ਠੀਕ ਨਹੀਂ ਤੁਸੀਂ ਧਰਤੀ ਵਾਲਾ ਪਾਣੀ ਪੀਓ ਸਾਨੂੰ ਕੁਦਰਤ ਨੇ ਜਿਹਨੇ ਪ੍ਰਮਾਤਮਾ ਨੇ ਵਹਿਕੂ ਨੇ ਜਿਹਨੇ ਦੁਨੀਆ ਸਾਜੀ ਆ ਜਦੋਂ ਬੰਦਾ ਇੱਥੇ ਆਇਆ ਬੰਦੇ ਦੇ ਖਾਣ ਪੀਣ ਲਈ ਵੀ ਸਾਰੀਆਂ ਵਸਤੂਆਂ ਉਹਨੇ ਦਿੱਤੀਆਂ ਨੇ ਜਿਹੜਾ ਕੀ ਅਸੀਂ ਆਪਣੇ ਤੌਰ ਤੇ ਬਣਾ ਕੇ ਖਾਣਾ ਸ਼ੁਰੂ ਕਰਤਾ ਜਾਂ ਪੀਣਾ ਸ਼ੁਰੂ ਕਰਤਾ ਉਹ ਸਾਨੂੰ ਜਿਉਂਦਾ ਨਹੀਂ ਰੱਖੂਗਾ ਬਾਈ ਮੈਂ ਤਾਂ ਸਾਡੀ ਸੋਚ ਤੇ ਹੈਰਾਨ ਆ ਯਾਰ 500 ਰਾਤ ਦੀ ਗੱਲ ਹੈ ਭਰਾ ਹੀ ਪਿੰਡ ਕੋ ਬੜਾ ਵੱਡਾ ਪਿੰਡ ਆ ਪੰਜਾਬ ਦਾ ਅਸੀਂ ਉੱਥੇ ਕੋ ਵਿਆਹ ਸੀਗੇ ਰਾਤ ਨੂੰ ਜੱਗ ਉਤੇ ਵਾਗੇ ਮੈਂ ਸੋਚਾ ਲਮੀ ਪਾਣੀਆਂ ਦੇ ਮੁੱਦੇ ਤੇ ਇੱਕ ਨੌਜਵਾਨ ਮੁੰਡਾ ਕਹਿੰਦਾ ਰਹੀ ਮੀ ਲੋਕ ਰੌਲਾ ਪਾਈ ਜਾਂਦਾ ਛੋਡੇ ਵਰਗੇ ਉੱਠ ਕੇ ਕਿੱਡੀ ਗੱਲ ਆ ਆ ਮੁਰਲੇ ਅੱਗੇ ਪਾਣੀ ਪੀ ਲੋ ਅੱਗੇ ਵੀ ਲੋਕ ਪਿੰਦੇ ਹੀ ਐ ਕੋਈ ਇੱਕ ਬੁਜਾਰਾ ਬੈਠਾ ਕਹਿੰਦਾ ਛੇਦਾ ਗੱਲ ਵੀ ਠੀਕ ਐ ਤਾਂ ਐਵੇਂ ਰੌਲਾ ਪਾਉਂਦਾ ਪਾਣੀ ਤਿਆਰ ਕਰਦਾ ਯਾਰ ਕਰਦਾ ਜਿਹੜਾ ਪਾਣੀ ਤਸਤੀ ਹੀ ਥਾ ਵਗ ਜਾਂਦਾ ਉਹ ਪਾਣੀ ਵੀ ਸਾਫ਼ ਹੋ ਜਾਂਦਾ ਇੱਕ ਅੱਲਾ ਸੁੱਖਾ ਦਰਿਆਵਾਂ 'ਚ ਨਹੀਂ ਯਾਰ ਪਾਉਂਦੇ ਬੋਰ ਕਰਕੇ ਫੈਕਟਰੀਆਂ ਵਾਲੇ ਬੋਰ ਕਰਕੇ ਵੀ ਸਿੱਧਾ ਪਾਣੀ ਪਾ ਰਹੇ ਆ ਉਸ 'ਤੇ ਪਤਨ ਦੇ ਵੀ ਯਾਰ ਪਾਈ ਜਾਂਦੇ ਆ ਕੈਮੀਕਲ ਪਾਈ ਜਾਂਦਾ ਬੱਚਾ ਕਿੱਥੋਂ ਆ ਥੋੜਾ ਐਂ ਵੀ ਪਿੰਡਾ ਤੂੰ ਸਾਰੇ ਪਿੰਡ ਵਾਲੇ ਆਪਣੇ ਪਾਣੀ ਚੈੱਕ ਕਰਾ ਲਿਓ ਤੁਹਾਡੇ ਸਾਰੇ ਪਾਣੀ ਦੇ ਵਿੱਚ ਜ਼ਹਿਰ ਆ ਤੁਹਾਡੇ ਸਾਰੇ ਪਾਣੀ 'ਚ ਕੈਮੀਕਲ ਆ ਤੁਹਾਡੇ ਸਾਰੇ ਪਾਣੀ 'ਚ ਯੂਰੇਨੀਅਮ ਕਿੱਥੋਂ ਬਚੋਗੇ ਆ ਆਪਾਂ ਕਹਿੰਦਾ ਚਿੱਟੇ ਨੇ ਜਵਾਨੀ ਮਾਰਦੀ ਚੱਟਣਾ ਜਦੋਂ ਉਹਦਾ ਬਾਜੂਗਾ ਸ਼ਾਦੂ ਦਾ ਕੀ ਕਾ ਨਾ ਲਾਉ ਨਾ ਪਿਉ ਪਾਣੀ ਵੀ ਪੀਣਾ ਛੱਡ ਦੋਗੇ ਪਾਣੀ ਦਾ ਆਪਾਂ 24 ਘੰਟੇ ਵਰਤ ਲਿਆ ਸੜ ਛੁੱਟ ਕੇ ਚਾਹ ਕੋ ਲੈ ਕੇ ਆਟਾ ਗੁੰਨਦਿਆਂ ਦਾਲ ਸਬਜ਼ੀ ਪਾਣੀ ਨਾਲ ਬਸਾਂ ਨੂੰ ਪਿਉਣਾ ਪਾਣੀ ਆ ਆਪ ਪੀਣੇ ਪਾਣੀ ਹੋ ਖਸਰਾ ਨੂੰ ਲਾਣੇ ਪਾਣੀ ਉਹ ਨਾਜੀ ਲਾਦਾ ਨਾਜੀ ਸੀ ਖਾਣੇ ਆ ਤਾਂ ਤੁਸੀਂ ਵਰਨ ਦੱਸੋ ਵੀ ਜਦੋਂ ਇਹ ਪਾਣੀ ਬਿਨਾ ਜੀਵ ਨਹੀਂ ਸੰਭੋ ਨਹੀਂ ਹੈਗਾ ਇਹ ਉਹ ਪਾਣੀ ਹੈ ਜ਼ਹਿਰ ਹੈ ਕੈਮੀਕਲ ਹੈ ਜਰੇਨੀਆ ਮਾਤੇ ਪਟੋਗੇ ਕਿਵੇਂ ਇਹ ਬਹੁਤ ਵੱਡਾ ਸਵਾਲ ਆ ਜਾਂ ਬਸ ਸਾਨੂੰ ਐ ਲੱਗਦਾ ਹੈ ਕਿ ਅਸਿਕਰਾ ਰਹਿਣਾ ਐਸੇ ਇਹ ਵੀ ਹਾਲਾਤ ਬਣੇ ਖੜੇ ਆ ਵੀ ਵੇਚੋ ਕਿੱਲਾ ਕੈਨੇਡਾ ਨੂੰ ਅਮਰੀਕਾ ਨੂੰ ਟੱਪ ਜਾਓ ਆਸਟ੍ਰੇਲੀਆ ਟੱਪ ਜਾਓ ਨਿਊਜ਼ੀਲੈਂਡ ਟੱਪ ਜਾਓ ਹੋਣੀ ਛੱਡਣਾ ਉੱਥੇ ਵੀ ਇਤੋਂ ਮਾਰੀ ਆ ਇੱਕ ਦਿਨ ਸਰੀ ਸਕੂਲ ਦੇ ਮਰੇ ਕੱਟ ਕੈਨੇਡਾ ਦਾ ਬਹੁਤ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਈ ਆ ਕੱਟ ਸਾ ਆਪਣੇ ਪੰਜਾਬੀਆਂ ਦਾ 4-5000 ਬੰਦਾ ਝੰਡੇ ਚੱਕੀ ਬਰਦਾ ਸਕੂਲ ਦੇ ਮੁੰਰੇ ਮੈਨੂੰ ਕਾਲ ਆਲਾ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ ਫੂਟ ਪੜਾ ਰਹੇ ਨੇ ਜਵਾਨਾਂ ਨੂੰ ਬਿੱਦਰਾ ਕੁੱਤਾ ਬਣਾਉਣ ਨੂੰ ਕੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਕੀ ਕਰਦਾ ਛੋਟੇ ਜਵਾਨਾਂ ਨੂੰ ਪੜਾ ਰਿਹਾ ਤੇਰਾ ਗੇਹ ਬਣਾਉਣ ਨੂੰ ਕੀ ਕਰਦਾ ਬੈਂਪੂ ਬਣਾਉਣ ਨੂੰ ਕੀ ਕਰਦਾ ਫਿਰ ਜੇ ਵਾਕ ਕਰੂ ਭਣਾ ਰਿਹਾ ਤੇ ਸੁਵਲੰਗੀ ਬੰਨੂ ਜੀ ਕਰਦਾ ਕੁੜੀ ਨਾਲ ਕੁੜੀ ਵਿਆ ਮੁੰਡੇ ਨਾਲ ਮੁੰਡੇ ਨੂੰ ਕਹਿ ਗਣੂ ਜੀ ਕਰਦਾ ਜੈਂਡਰ ਚੇਂਜ ਕਰਨੂ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਏ ਆ ਸੰਜੇ ਬਾੰਗੜ ਮਸ਼ਹੂਰ ਕਰੈਕਟਰ ਭਾਰਤ ਦਾ ਉਹਦਾ ਕੋ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਹਿੰਦਾ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਮੀਰ ਬੰਦਾ ਆ ਫੇਸਬੁੱਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਫੇਸਬੁੱਕਾਂ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਕੇ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਨਹੀਂ ਬਾਈ ਇਹ ਇਹ ਦਿਖਾਤਾ ਸਾਡਾ ਤੁਸੀਂ ਭੱਜ ਗਏ ਕਿੱਥੇ ਜਾਓ ਬਈ ਯਾਰ ਭੱਜੋ ਭੱਜੋ ਛੱਡ ਦਿਓ ਪੰਜਾਬ ਵੇਚੋ ਜ਼ਮੀਨਾਂ ਜਾਓ ਕੈਨੇਡਾ ਅਮਰੀਕਾ ਦੇਖੋ ਹਾਲਾਤ ਉਹਦੇ ਕੀ ਨੇ ਅਗਲੇ ਹੰਢ ਦਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ ਕਹਿੰਦਾ ਭਈ ਓ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦਾਂ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕੰਗਾਂ ਨੂੰ ਚੁਗੂਗੀ ਮੇਰੀ ਛੋ ਜਿਦੇ ਕਿੱਥੋਂ ਕਿੱਧਰ ਨੂੰ ਦੁਰ ਗਈਆਂ ਅਸੀਂ ਅਸੀਂ ਇਤਕਾਰ ਖਾ ਖਾਪਨ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਕਵਨੀਆਂ ਕਰਨ ਵਾਲੇ ਲੋਕ ਯਾਰਾਂ ਅੱਜ ਆਪਣੀਆਂ ਇੱਜਤਾਂ ਅੱਖਾਂ ਸਾਹਮਣੇ ਦਾਤੇ ਲਾ ਦਿਆਂ ਨੰਗੇ ਹੋਣ ਲੱਗੇ ਜਿਸਮ ਵਿੱਚਣ ਲੱਗੇ ਯਾਰ ਸਰਫਜ਼ਾਦ ਦੀ ਦਾ ਕੈਨੇਡਾ ਅਮਰੀਕਾ ਅੰਗਲੈਂਡ ਦੀ ਦਾ ਪੈਸਾ ਦੇਖਦਾ ਕੱਲਾ ਯਾਰ ਕੀ ਲੋੜ ਐ ਮੈਂ 200 ਵੀਰ ਤੋਂ ਆਇਆ ਬਈ ਹੁ ਤੋਜ ਬੈਠਾ ਸੱਚਾ ਸੁਰਮਾ ਫਿਲਮ ਬਣਾਈ ਬੰਦੇ ਨੇ ਹਿੱਟ ਗਈ ਐ 10 ਫਿਲਮਾਂ ਵਾਲੇ ਹੋਰ ਤੇ ਬਣ ਕਰੇ ਮਾਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਣੇ ਆ 50 ਕਲਾਕਾਰ ਪਰਦੇਵੇ ਅਸੀਂ ਆਇਆ ਬਈ ਤਿਆਰ ਆ ਫਿਲਮ ਬਣਾ ਜੇ ਇਹਦਾ ਅਰਬਾਂ ਰੁਪਇਆ ਕਮਾ ਕੇ ਮੌਜ ਨਾ ਬੰਬੇ ਵਜੇ ਜਾ ਕੇ ਉਹ ਬੰਦਾ ਛੱਡ ਗਿਆ ਆ ਬੰਦਾ ਬਾਹੂ ਸਿੰਘ ਮਾਰਦਾ ਸੁਣਿਆ ਹੀ ਆ ਜੁੰਗੀ ਬੱਕਰੀ ਬਣਾ ਤਾ ਡਾਕਾ ਮਾਰੀ ਹੋਈ ਆ ਬਦੀ ਨਾਲ ਹਾਂ ਉਹਨਾਂ ਗੀਤਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਦਿੱਤੀਆਂ ਉਹਨਾਂ ਦਾ ਮੁਕਾ ਪਾਈ ਇਹ ਤੈਨੂੰ ਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ ਮਾਨ ਮਨਰਨ ਵਾਲੇ ਦਾ ਸ਼੍ਰੀ ਕਨੇ ਬਾਲੇ ਗੀਤ ਦਾ ਆ ਇਹਨਾਂ ਸੋ ਭਾਈ ਬੇਤੀ ਇੰਨੀ ਆ ਯਾਰ ਅੜਦਾ ਕਰਪੀ ਜਾਂਦੇ ਆ ਪਿੱਟੀ ਜਾਂਦੇ ਆ ਬਹੁਤ ਚਰਕ ਔਰ ਜੰਗਾ ਤਰੇ ਫਰਦੇ ਆ ਬਾਈ ਵੀ ਆ ਜੋ ਏ ਨਾਜਵੀਨਾ ਵੇਚ ਕੇ ਭਜੋ ਏ ਨਾ ਭਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗਾੜੇ ਹੋ ਕੇ ਕਿਤੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਭਜੋ ਅਸੀਂ ਕਦੇ ਛੱਡੇ ਨਹੀਂ ਬਾੜੇ ਕਹਿ ਦਿੰਦੇ ਆ ਪ੍ਰਬੰਧ ਮਾੜਾ ਸਰਕਾਰਾਂ ਮਾਰੀਆਂ ਨੇ ਅਸੀਂ ਤਾਂ ਜਾਣੇ ਆ ਕੰਦੀ ਗੱਲਾਂ ਸਰਕਾਰਾਂ ਨੂੰ ਆਪਾਂ દોਸ਼ ਦਿੰਦੇ ਆ ਪ੍ਰਬੰਧ ਨੂੰ દોਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ ਗਾਲੂ ਕਿੰਨੇ ਦੀ ਪੀਤੀ ਸਰਪੰਚਾ ਤੂੰ ਮੈਨੂੰ ਦੱਸੋ 20 30 ਲੱਖ ਦੀ दारू ਪੀ ਗਏ ਸਰਪੰਚਾ ਕੋਲ ਲੋਕ ਆ ਆਪਾਂ ਅਗਰਾ ਪਿੰਡ ਨਸ਼ਾ ਮੁਕਤ ਕਰਨਾ ਹੈ ਨਸ਼ਾ ਵਿਕਣ ਨਹੀਂ ਦੇਣਾ ਪੀਤੀ ਆ ਕਿ ਨਹੀਂ ਛੋਡੇ ਪਿੰਡ ਚੱਲਿਆ ਹੋ ਕੰਮ ਚੱਲਿਆ ਨਹੀਂ ਹਾਂ ਕਸ ਮੈਂ ਮਾਨਸਾ ਗਿਆ ਇੱਕ ਸਰਪੰਚੀ ਚੋਣ ਲੜੇ ਮੁੰਡਾ ਉਹਨਾਂ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਆ ਤੇਰੇ ਮੁਰੇ ਮੁਰੇ 20-25 ਮਿੰਟ ਗੁੱਟ ਸਖ ਬੰਦਾ ਅਸੇ 15 ਮੋਤਨਾ ਲੈ ਕੇ ਆ ਘਰ ਦੀ ਕੱਢੀ ਦੀਆਂ ਮੈਂ ਗੁੱਟ ਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾਨੂੰ ਆ ਉਹ ਕਹਿੰਦਾ ਕਿ ਮੈਂ ਲੱਕੜੀਆਂ ਬੰਦੇ ਬੰਦੇ ਆਣ ਕੇ ਉਹਨੂੰ ਪਿਆਦਾਂਗੇ ਸਾਡਾ ਕਰਤਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜਵੇ ਜਾ ਕੇ ਸੀ ਯਾਰ ਮੋਤ ਜਿਆਰ ਵੀ ਤੇਰੇ ਸਾਨੂੰ ਗੁਰਦੁਆਰੇ ਭੇਟ ਕੋ ਵੀ ਤਿਆਰ ਆ ਵੀ ਕੋਈ ਗੱਲ ਨਹੀਂ ਲਿਆ ਮੌਤਰੀਆ ਖਾ ਜਾਗੇ ਮਰਨਾ ਕਹਾ ਦੇਖੀ ਜੋ ਮਰਾਂਗੇ ਜਾਵਾਂਗੇ ਕਹਾ ਦੇਖਾਂਗੇ ਛੋ ਫਾਇਏ ਲਈ ਲੜਨੀ ਪੈਣੀ ਆ ਨਾ ਦੇਖੋ ਸਾਰੇ ਤੁਸੀਂ ਪਰਿਵਾਰ ਜਿੰਨੇ ਬੰਦੇ ਬੈਠੇ ਹੋ ਕੋਨੇ ਕਹਦਾ ਜਵਾਬ ਦੇ ਦੋ ਤੁਸੀਂ ਸਾਰੇ ਆਪਣੀ ਲਾਡ ਖਾਤਰ ਫਿਰਦੇ ਹੋ ਨਾ ਹਰ ਬੰਦਾ ਢਿੱਡ ਪੇਟ ਭਰਨ ਤੇ ਆਪਣੇ ਬੱਚੇ ਲਈ ਜ਼ਿੰਦਗੀ ਜੀਉਂਦਾ ਜਦੋਂ ਉਹ ਘਟਾ ਜਾਂਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਸ਼ਾਂਤ ਤਿਆਗ ਦਿੰਦਾ ਉਹ ਬੰਦਾ ਸਾਰਾ ਤੰਗੀ ਜਾਂਦਾ ਹੈ ਤਕਰੀਬ ਜਾਂਦਾ ਭੁੱਖ ਤੇ ਕਰਦਾ ਉਹ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ ਵਧੀਆ ਜ਼ਮੀਨ ਜਾਇਦਾਦ ਵਧੀਆ ਘਰ-ਬਾਰ ਬਣਾ ਕੇ ਦੇਵਾਂ ਇਹ ਸੋਚ ਹੁੰਦੀ ਆ ਬੰਦੇ ਦੀ ਉਹ ਛੋਟੀਆਂ ਆਣ-ਬਾਣੀਆਂ ਨਸਲਾਂ ਦੇ ਲਈ ਪਾਣੀ ਪੀਣਯੋਗ ਰਹੂਗਾ ਪਾਣੀ ਬਚੂਗਾ ਧਰਤੀ ਜਾਂਦੀ ਰਹੂਗੀ ਹਵਾ ਜਾਂਦੀ ਰਹੂਗੀ ਸੋਚਿਆ ਕਦੇ ਐਨੇ ਬੰਦੇ ਬੈਠਣ ਵਾਲੀ ਵਾਲਿਓ ਕੋਈ ਬੰਦਾ ਬਾਹ ਖੜੀ ਕਰੇ ਤੁਹਾਡਾ ਜਵਾਬ ਪੜਦੇ ਸਕੂਲਾਂ 'ਚ ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਹੀਂ ਪੜਾਉਣੀ ਚਾਹੀਦੀ ਅੰਗਰੇਜ਼ੀ ਦੀ ਮਾੜੀ ਹਿੰਦੀ ਨਹੀਂ ਮਾੜੀ ਕੋਈ ਬੋਲੀ ਮਾੜੀ ਨਹੀਂ ਐ ਸਾਰੀਆਂ ਬੋਲੀਆਂ ਸਰਕਾਰ ਜੋਗ ਹੈ ਹਰ ਬੋਲੀ ਦੀ ਆਪਣੇ ਥਾਂ ਤੇ ਮਹਾਨਤਾ ਹੈ ਕੋਈ ਬੰਦਾ ਬਾਹ ਖੜੀ ਕਰੇ ਵੀ ਮੈਂ ਆਪਣੇ ਜਵਾਬ ਮ ਸਕੂਲ 'ਚ ਜਾ ਕੇ ਪਤਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜ੍ਹਾ ਰਹੇ ਹੋ ਕੋਈ ਪਵੰਦੀ ਦਾ ਨਹੀਂ ਕੋਈ ਜੁਰਮਾਨਾ ਦਾ ਨਹੀਂ ਪੰਜਾਬੀ ਬੋਲਣ ਦੇ ਉੱਤੇ ਉਹਨੂੰ ਏਕਾ ਦੂਆ ਸਾਲ ਤੱਕ ਆਉਂਦਾ ਪਹਾੜੇ ਆਉਂਦੇ ਆ ਕਰਿਆ ਜਵਾਨੀ ਕਿਤਾਬ ਖੋਲਦੇ ਹੋ ਵੀ ਕਿਹੜੇ ਇਤਿਹਾਸ ਦੀ ਕਿਤਾਬ ਪੜਾ ਰਹੇ ਇਕੱਠੇ ਜੋੜੇ ਜਾ ਰਹੇ ਸਾਡੇ ਜਵਾਨ ਕ ਦੱਸੋ ਪਿੰਡ ਵਾਲਿਓ ਇਹ ਹਿੰਦੀ ਵਾਲਿਓ ਜਵਾਨ ਦਾ ਪੜ੍ਹਦੇ ਨੇ ਮੁੰਡੇ ਕੁੜੀਆਂ ਪੋਪਾ ਪੋਤੀ ਭਤੀਜਾ ਭਤੀਜੀ ਕੋਈ ਤਾਂ ਪੜ੍ਹਦਾ ਹੀ ਹੋਣਾ ਦੱਸੋ ਭਾਈ ਕੋਈ ਤੇ ਨਸਲਾਂ تیار ਹੋ ਰਹੀਆਂ ਨਸਲਾ ਸੁਢੀ ਪਨੀਰੀ ਪੀੜੀ ਤੁਰੱਖਾ ਕਿਨੇ ਸੋਰਾ ਸਾਹਮਣਾ ਉਹਨੇ ਸਮੇਂ ਜਾ ਕੇ ਥੋੜੀ ਜ਼ਿੰਮੇਵਾਰੀ ਚੱਕਣੀ ਆ ਉੱਥੇ ਕੋਈ ਬੰਦਾ ਹੀ ਨਹੀਂ ਜਾਂਦਾ ਹੱਦ ਹੋ ਗਈ ਯਾਰ ਫਿਰਸਾਂ ਭਰ ਦੋ ਦੋ ਚਾਰ ਚਾਰ ਲੱਖ ਰੁਪਏ ਸਕੂਲਾਂ ਦੀਆਂ ਬੰਨਾਂ ਦੇ ਚੜਾਦਰੋਂ ਤੜਕੀ ਮੋੜ ਕੇ ਪਤਾ ਨਹੀਂ ਕਿਹੜੇ ਕੰਮ ਜਿਹੜੇ ਲੀਡਰਾਂ ਦਾ ਫੋਨ ਆਲੇ ਨਾ ਵੀ ਕੱਲ ਨੂੰ ਰਹਿਦੀ ਐ ਸਾਰਾ ਪੰਤੁੰਨ ਕੇ ਬੱਸਾਂ ਭਰ ਕੇ ਲਿ ਜਾਓਗੇ ਜਿੱਥੇ ਲੋੜ ਆ ਆਪਣੇ ਭੈਕਾਂ ਆਪਣੇ ਜਵਾਕਾਂ ਮਗਰ ਜਾਣਦੇ ਉਥੇ ਜਾਂਦੇ ਹੀ ਨਹੀਂ ਬਾਈ ਕੋ ਭਰਾਓ ਗੱਲਾਂ ਬਹੁਤ ਆ ਜਾਂਿਆ ਪ੍ਰਤੱਖ ਰੀ ਜਾ ਕੇ ਸਮਾਂ ਸਾਨੂੰ ਬਹੁਤ ਹੋ ਗਿਆ ਅੱਜ ਵੀ ਹੋਣ ਲੱਗ ਜਦੇ ਐਨਾ ਚਿਰ ਵੀ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐਡੇ ਨਾਲ ਚੱਕ ਕੇ ਉੱਥੇ ਖੜੇ ਰਹਿੰਦੇ ਕੋਈ ਉਹ ਦੇਖਦੇ ਇਹੀ ਦਫਾ ਤਾਂ ਸਾਡਾ ਸਹੀ ਗੰਢ ਦੇ ਉੱਤੇ ਹੱਕ ਦੇ ਉੱਤੇ ਸਖ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਏ ਕਿਤੇ ਨਾ ਹੋਵੇ ਪੰਜਾਬੀਓ ਇਹ ਆਮਨਵਾਦੀਆਂ ਨਸਲਾਂ ਦੇ ਅਸੀਂ ਕਾਪਲ ਬਣ ਗਏ ਆ ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜੀ ਸੀਗੀ ਕਦੇ ਯੋਧੇ ਹੋਏ ਇਸ ਕੌਮ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ ਨਸਲਾਂਾਂ ਦਾ ਜਾਣਾ ਕਰਵਾਣ ਕਰਤੀਆਂ ਕਿ ਉਹ ਤੋਂ ਬਾਅਦ ਵਾਲੇ ਆਏ ਕੁੰਡੇ ਲਾਇਕਰਾਂ ਦੇ ਬਣ ਗਏ ਵੀ ਮੌਤ ਨਾ ਆਜੇ ਪਰਚਾ ਨਾ ਹੋ ਜੇ ਜੇਲ੍ਹ ਨਾ ਹੋ ਜੇ ਉਹ ਇੱਥੇ ਮਹਾਨ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਐਡੀ ਆ ਨਾਂ ਲਿਖਦਾ ਫਰਦਾ ਬੰਦਿਆਂ ਦੇ ਅਸੀਂ ਐਨੇ ਜੀ ਦਸੰਬਰ ਜਾਂਨੇ ਆ ਵੀ ਹੈ ਸੀ ਦੇ ਨਾਂ ਲਿਖ ਕੇ ਲੈ ਗਿਆ ਹੋਰ ਨਾ ਨਵਾਂ ਜੰਮ ਪੈ ਦੇ ਹੁਣ 3 ਦਸੰਬਰ ਤੋਂ ਪਹਿਲਾਂ ਹੁਣ ਨਾਂ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਈ ਆ ਦਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਮੇਰਾ ਸੱਚੂ ਕਰੂਗਾ ਕਰਨਗੇ ਹੁਣ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ ਸੋਡੇ ਕੋਲ ਆ ਦੌਰ ਆ ਮੰਨੋ ਜੇ ਤੁਸੀਂ ਨਹੀਂ ਜਾਂਦੇ ਅਸੀਂ ਤਾਂ ਜਾਵਾਂਗੇ ਬਈ ਬਚਾਂਗੇ ਬਚਤੰਦ ਨੂੰ ਦੇਖੀ ਜੋ ਕੀ ਹੁੰਦਾ ਨਹੀਂ ਜਾਂਦੇ ਆਪਾਂ ਚਲੋ ਘਰੇ ਵਾ ਜਾਂਦੇ ਫੇਰ ਮਕੰਦਾ ਉੜਾ ਹੈਗਾ ਫੇਰ ਜਦਾਂ ਬੰਦ ਹੋ ਜਾਂਦੀਆਂ ਇਹ ਇਹ ਲੜਾਈ ਜਿਹੜੀ ਇਹ ਲੜਾਈ ਮੁਲਕੇ ਬਾਰ-ਬਾਰ ਨਹੀਂ ਆ ਲੜਾਈ ਖੜੀ ਹੁੰਦੀ ਹੁੰਦੀ ਬਾਰ-ਬਾਰ ਨਹੀਂ ਲੋਕ ਉੱਡੇ ਹੁੰਦੇ ਹੁੰਦੇ ਸਾਡੇ ਕੋਲੇ ਮੌਕਾ ਬਣਿਆ ਅਸੀਂ ਸੋਦੇ ਨਾਲ ਖੜੇ ਆ ਮਾਹੌਲ ਬਣਿਆ ਗੰਗਾ ਨਗਰ ਤੋਂ ਫੀਕਾ ਨਗਰ ਤੋਂ ਲੈ ਕੇ ਸਾਰਾ ਹਵਾਲ ਫਾਇਲਕਾ ਫੋਰੀਪੁਰ ਫਰੀਦਕੋੜ ਮੋਗੇ ਤੋਂ ਲੈ ਕੇ ਬਟੰਡਾ ਸੰਦੂਰ ਸਾਰੇ ਜ਼ਿਲ੍ਹਿਆਂ ਦੇ ਲੋਕ ਆ ਰਹੇ ਆ ਵਿਧਾਨੇ ਵਾਲਿਓ ਉੱਠੋ ਮੇਰਾ ਵੀਰ ਯਾਰਾ 30 ਤਰੀਕ ਨੂੰ ਜਿਹੜਾ ਸਮਾਂ ਤੇ ਸਥਾਨ ਹੋਊਗਾ ਤੁਹਾਨੂੰ ਦੱਸਾਂਗੇ ਕਿ ਕਿੱਥੋਂ ਅੱਪਾ ਤੁਰਨਾ ਹੈ ਕਿੱਥੋਂ ਅੱਪਾ ਬੰਦ ਕਰਨਾ ਹੈ ਜਿਵੇਂ ਤੁਹਾਡੇ ਅੱਗੇ ਬਾਰ-ਬਾਰੇ ਗੱਲਾਂ ਆਗਿਆਂ ਦੱਸਤੀਆਂ ਬੁਲਾ ਰਹੇ ਨੇ ਵੀ ਇਹ ਇਹਨਾਂ ਦੇ ਕਾਨੂੰਨ ਪਾਸ ਹੋ ਗਏ ਐਨਜੀਟੀ ਦੇ ਪੰਜਾਬ ਪੋਲੂਸ਼ਨ ਬੋਰਡ ਤੇ ਸੈਂਟਰ ਪੋਲੂਸ਼ਨ ਬੋਰਡ ਤੇ ਵੀ ਪਾਈਏ ਬੰਦ ਕਰੋ ਇਹ ਗਰ ਕਾਨੂੰਨੀ ਐ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਵਿਰੋਧੀ ਧਰਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜਰਾਂ ਪਾਕੀਆਂ ਦਰਿਆਵਾਂ ਧਰਤੀਆਂ ਦਾ ਜਰਾਂ ਪਾਤੀਆਂ ਉਹ ਅੱਜ ਵੀ ਬੋਲ ਨਹੀਂ ਜਾਂਦਾ ਸੀਗਾ 4 ਦਿਨ ਪਹਿਲਾਂ ਕਿ ਸਟੇਜ ਤੇ ਉੱਤੇ ਖੜਾ ਕਿ ਸਾਡੇ ਦਰਿਆਵਾਂ ਜਰ ਪਾਤੀ ਸਾਨੂੰ ਮਾਰਦਾ ਜਰਾਂ ਪਾ ਕੇ ਕੋਤ ਪਿਆ ਮਾਨ ਸਾਹਿਬ ਤੇਰੇ ਕੋਲੇ ਪਾਵਰ ਰਾਜ ਨੂੰ ਨਾ ਸੰਤਰਾ ਸਰਕਾਰ ਐ ਬੰਦ ਕੀਨੇ ਕਰਨਾ ਉਹ ਅੱਜ ਵੀ ਉਹੀ ਪਤਾ ਨੂੰ ਲੱਗੀ ਨਹੀਂ ਤਾ ਪਤਾ ਹੀ ਮੈਂ ਮੁੱਖ ਮੰਤਰੀ ਉਹ ਸਮਝਦੇ ਹੀ ਮੈਂ ਮੁੱਖ ਮੰਤਰੀ ਸ਼ਰਮਤਾਂ ਲੱਗੀ ਜਾਂਦਾ ਉਹਨੂੰ ਆਪਣੀ ਪਾਵਰ ਦਾਸ ਦਾ ਹੀ ਪਤਾ ਬਾਈ ਜਾਂ ਸ਼ਾਦ ਦੀਆਂ ਖੋਖਾਲੀ ਹੁਣ ਤਾਂ ਜਦ ਗ੍ਰਿਪ ਜੇ ਕੰਡੇ ਪਏ ਆ ਚੋ ਭਰਾਓ ਆਪਾਂ ਲੋਕ ਲਹਿਰ ਬਣਾਈ ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ ਜਦੋਂ ਲੋਕ ਉੱਠਦੇ ਆ ਵੱਡੀਆਂ-ਵੱਡੀਆਂ ਹਕੂਮਤਾਂ ਝੁੱਕ ਜਾਂਦੀਆਂ ਨੇ ਆਪਾਂ ਲੋਕ ਲਹਿਰ ਬਣਾਈ ਜੀਰਾ ਫੈਕਟਰੀ ਉਹ ਲੋਕ ਜੋ ਪਸੂ ਮਾਰ ਲਾ ਕੇ ਲੋਕ ਮਾਰਨ ਲੱਗ ਸਾਰੇ ਪੁਰਾਂ ਚੋਂ ਜਿਹੜਾ ਨਿਕਣ ਲੱਗੀ ਉਦੋਂ ਉੱਥੇ ਪੂਰਾ ਪੰਜਾਬ ਖੜਾ ਹੋਇਆ ਜੀਰਾ ਫੈਕਟਰੀ ਬੰਦ ਹੋ ਗਈ ਆ ਸੋਡੇ ਸੇ ਭੂਧਰੀ ਪਿੰਡ ਮੋਰਚਾ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ ਆ ਰਾਜਪੂਤਾ ਘਰਹਾਰੀ ਲੱਗਿਆ ਹੋਇਆ ਮੁਸਕਾਵਾਦ ਲੱਗਿਆ ਹੋਇਆ ਖਾੜੇ ਲੱਗਿਆ ਹੋਇਆ ਨਾਉਪੁਰੇ ਉਹ ਨਵੀਆਂ ਫੈਕਟਰੀਆਂ ਯਾਰਾ ਬੋਲਣਗਾ ਹੋਰ ਲਾਈ ਜਾਂਦੇ ਆ ਉਹਦੇ ਖਿਲਾਫ ਲੋਕ ਮੋਰਚੇ ਖੁੱਲ੍ਹੇ ਬੈਠੇ ਆ ਜੇ ਆਪਾਂ ਆ 9 ਕਰੋੜ ਬੰਦ ਲੋਗੇ ਕਰਕੇ ਕਾਮਯਾਬ ਹੋ ਗਏ ਤਾਂ ਸਾਰਾ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ ਆ ਜਿੰਨੀਆਂ ਡੈਂਗਾ ਜਿੰਨੀਆਂ ਕੈਮੀਕਲ ਕੌਣ ਵਾਲੀਆਂ ਆ ਇਹ ਪੂਰੇ ਦੱਖਣ ਭਾਰਤ ਤੇ ਬੰਦ ਆ ਕਿਤੇ ਨਹੀਂ ਚੱਲਦੀਆਂ ਜੋ ਸਾਡੇ ਯਾਰ ਮੁਝੇ ਸਾਨੂੰ ਚਾਰਸ ਪੁਰੇ ਦੇ ਵਿੱਚ ਸੁੱਖ ਨੇ ਕਿਹਾ ਸੀ ਕਿ ਅੱਗ ਲੱਗੀ ਆਕ ਲਾਈ ਹੋਈ ਆ ਲਾਗੂ ਲਾਇਆ ਹੋਇਆ ਪੰਜਾਬ ਨੂੰ ਚਾਰਸ ਪੇਰੋਂ ਛਿੱਟਿਆਂ ਨਾਲ ਵਰਮਾਨੀ ਜਵਾਨੀ ਸਾਡੀ ਬਰਬਾਦ ਕੀਤੀ ਜਾ ਰਹੀ ਆ ਆйна 1.5 ਹਜ਼ਾਰਾਂ ਦੇ ਪ੍ਰਵਾਸ ਸਾਡੇ ਘਾਏ ਜਾ ਰਹੇ ਨੇ ਪੁੱਜੀ ਸਾਡੀ ਮਾਰੀ ਜਾ ਰਹੀ ਆ ਇਤਿਹਾਸ ਸਾਡਾ ਕਾਪ ਦੇ ਵਿੱਚੋਂ ਮਲਾਵਟ ਕਰਕੇ ਖਤਮ ਕੀਤਾ ਜਾ ਰਿਹਾ ਸਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਖੁਰਦ-ਵੁਰਦ ਕੀਤੀਆਂ ਜਾ ਰਹੀਆਂ ਨੇ ਇਹ ਚਾਰ ਫੇਲੋਂ ਆਪਾਂ ਕਰੇ ਹੋਇਆ ਭਰਾਓ ਸਮਝ ਲੋ ਇਹ ਗੱਲ ਜੋ 3 ਤਰੀਕ ਨੂੰ ਬਈ ਇਹ ਆਦੀ ਆ ਰਹੇ ਹੁਣ ਤੁਸੀਂ ਸਾਨੂੰ ਫੇਲੋਂ ਭਰੋਸਾ ਦਿਓ ਬਈ ਅੱਜ ਕੋ ਬੋਟਾ ਨਹੀਂ ਲੈਣ ਆਏ ਯਾਰ ਨਾ ਬੋਟਾ ਮੰਗਾਂ ਦੀ ਖਤ ਬੜੇ ਕੋਲੇ ਫਰਿਆਦ ਕਰਨਾ ਹੈ ਅਸੀਂ ਨਸਲਾਂ ਇਸ ਪੰਜਾਬ ਦੀ ਸਭਿਆਤਾ ਨੂੰ ਬਚਾਉਣ ਲਈ ਤੁਰਿਆ ਤੇ ਸਭਿਆਤਾਵਾਂ ਜਿਹੜੀਆਂ ਪਾਣੀ ਦੇ ਉੱਤੇ ਹੀ ਪੈਦਾ ਹੁੰਦੀਆਂ ਨੇ ਪਾਣੀ ਦੇ ਉੱਤੇ ਹੀ ਵਧਦੀਆਂ ਫੁੱਲਦੀਆਂ ਨੇ ਇਹ ਸਾਡੇ ਦਰਿਆਵਾਂ ਤੇ ਸਭਿਆਤਾ ਬਣੀ ਸੀ ਜਿੰਨੀਆਂ ਵੀ ਸਭਿਆਤਾਵਾਂ ਦਾ ਇਤਿਹਾਸ ਤੌਰ ਤੇ ਸਾਰੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਨਦੀਆਂ ਪਾਣੀਆਂ ਦੇ ਕੰਢਿਆਂ ਦੇ ਉੱਤੇ ਹੀ ਕਲੀਆਂ ਵਧੀਆਂ ਨੇ ਤੇ ਇਹ ਸਭਿਆਤਾ ਜੇ ਆਪਾਂ ਪਾਣੀ ਮਾਰ ਲਿਆ ਬਾਈ ਆਕਰਦਿਕ ਰਿਪੋਰਟ ਚੱਲ ਰਹੀ ਹੈ ਕਿ ਐਨਕੀ 18 ਫੁੱਟ 20 ਫੁੱਟ ਪਾਣੀ ਘਟ ਗਿਆ ਦਰਿਆਵਾਂ ਦੇ ਵਿੱਚ ਪਿੱਛੇ ਵੀ ਹੜਾਤ ਮਾਰੇ ਤੂੰ ਸੋਚੋ ਯਾਰ ਹਰ ਬੰਦਾ ਬੰਦਾ ਸੱਚੀ ਗੱਲ ਕਹੁੰਦਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਇਨੇ ਤੁਸੀਂ ਲੋਕ ਬੈਠੇ ਹੋ ਰਾਤ ਨੂੰ ਨੀਂਦ ਨਹੀਂ ਆਉਂਦੀ ਭਾਈ ਵੀ ਇਹ ਘਣੂਗਾ ਕੋਈ ਬੰਦਾ ਸਮਝ ਨਹੀਂ ਰਿਹਾ ਗੱਲ ਨੂੰ ਯਾਰ ਇੰਨਾ ਸੰਨਪਾਰ ਦੇ ਫਿਰਦੇ ਆ ਰੌਲਾ ਪਾਉਂਦੇ ਫਿਰਦੇ ਆ ਰਾਤ ਨੂੰ ਮੜੀਏ ਅੱਖਰ ਨਹੀਂ ਦੀ ਆਦਾ ਪਾਸੇ ਮਾਰ ਕੇ ਫਿਰ ਬਾਕੀ ਸਮਾਂ ਲੰਘਦਾ ਸੋਚਾਂ ਦਿਮਾਗ ਘੁੰਮਣ ਕੇ ਲਈ ਆ ਹੀ ਚੱਲੀ ਜਾਂਦੀ ਆ ਵੀ ਇਹ ਆ ਵੀ ਫਸਾ ਖਤਮ ਹੋ ਗਿਆ ਆ ਵੀ ਐ ਹੋ ਗਿਆ ਰੋਜ਼ ਕੋਈ ਚੰਗਾ ਠੰਡਾ ਬੁੱਲਾ ਤਾਂ ਕੋਈ ਪੰਜਾਬ ਵਾਲਾ ਆਉਂਦਾ ਹੀ ਨਹੀਂ ਯਾਰ ਤੱਤੀਆਂ ਹਵਾਵਾਂ ਤੱਤੀਆਂ ਹਨੇਰੀਆਂ ਆਉਂਦੀਆਂ ਨੇ ਜਦੋਂ ਹੀ ਕੋਈ ਗੱਲ ਸੁਣਦੇ ਆ ਆ ਹੋ ਗਿਆ ਆ ਹੋ ਗਿਆ ਉਹਨੇ ਇੱਕ ਚਿੰਤਾ ਲੱਗਦੀ ਆ ਵੀ ਆ ਕੀ ਬਣੋ ਸਾਡੇ ਲੋਕਾਂ ਦਾ SO ਚੱਲਿਆ ਸਾਡੇ ਭਾਰਤੀ ਕਿਸਾਨ ਜੋ ਸੰਧੂਪੁਰ ਦੇ ਬਜ਼ੁਰਗ ਬੰਦਾ ਕੈਂਸਰ ਦਾ ਮਰੀਜ਼ ਐ 26 ਨਵੰਬਰ ਨੂੰ ਮਰਨ ਵਾਲਤ ਤੇ ਬੈਠਿਆ ਇੱਕ ਸਾਦੀ ਘਰ ਦਾ ਤਾਂ ਬਜ਼ੁਰਗ ਵਾਸਤਾ 70 ਸਾਲ ਦੇ ਉੱਤੇ ਦੀ ਉਮਰ ਉਹ ਵੀ ਮਰੀਜ਼ ਹੋਵੇ ਕੈਂਸਰ ਦਾ ਮੁੱਜੇ ਤਾਂ ਨਹੀਂ ਹੁੰਦਾ ਬੰਦਾ ਕਿ ਉਹ ਮਰਨ ਲਈ ਸਾਡੇ ਜਿੱਥੇ ਬੈਠੂਗਾ ਬਾਹਰ ਤੇ ਜੇ ਅਸੀਂ ਉਸੇ ਵੀ ਦੇਖਾਂ ਕਿੰਨੇ ਕੁ ਬੰਦੇ ਸਾਡੀ ਜਾਣ ਕੇ ਪਾਉਂਦੇ ਐਸੇ ਜੀ ਆਪਣੇ ਖਾਤਰ ਲੜਨ ਵਾਸਤੇ ਤਿਆਰ ਨਹੀਂ ਉਹ ਸਾਡੀਆਂ ਨਸਲਾਂ ਫਸਲਾਂ ਸਾਡੀ ਕਿਸਾਨੀ ਸਾਡੇ ਮਿੱਤੂਆਂ ਨੂੰ ਬਚਾਉਣ ਖਾਤਰ ਬੈਠਾ ਬਣਾ ਸੋ ਆਹ ਯਾਰ ਇਹ ਮਸਲੇ ਸਾਰੇ ਸਾਂਝੇ ਨੇ ਬਾਈ ਕਿਸਾਨੀ ਦਾ ਹੋਵੇ ਮਿਹਨਤਾਂ ਦਾ ਹੋਵੇ ਪਾਣੀ ਦਾ ਹੋਵੇ ਬੁੱਲੀ ਦਾ ਹੋਵੇ ਸੋ ਆਪਾਂ ਤਨ ਤਰੀਕ ਰੋਏ এলিਫੈਂਟ ਵਾਲੋ ਜਿਹੜਾ ਬੰਦਾ ਆਊਗਾ ਦਿਨੋਂ ਸੋਚ ਕੇ ਆਊਗਾ ਆਪਣੇ ਨਾਲ ਪੰਜ ਪੰਜ 7 7 ਬੰਦੇ ਲੈ ਕੇ ਆਊਗਾ ਉਹ ਪ੍ਰਮਾਤਮਾ ਨੂੰ ਵਾਹਿਗੁਰੂ ਨੂੰ ਹਾਜ਼ਰਨਾ ਤੇ ਜਾਣ ਕੇ ਜਿਹਨੂੰ ਜਿਹਨੂੰ ਬਾਹ ਖੜੀ ਕਰਕੇ ਇਥੋਂ ਦਿਨੋਂ ਜਾਣਾ ਵੀ ਭਾਈ ਅਸੀਂ ਤੁਹਾਡੇ ਨਾਲ ਤੁਰਾਗੇ ਉਹ ਬੰਦਾ ਬਾਹ ਖੜੀ ਕਰੋ ਜਿਹੜਾ ਸੱਤ ਜਿ ਬੈਠ ਕੇ ਤਾਸ ਪੁੱਤੀ ਜਾਊਗਾ ਜਾਂ ਘਰੇ ਬੈਠਾ ਰਹੂਗਾ ਰੋਟੀਆਂ ਪਾੜੀ ਜਾਊਗਾ ਉਹ ਸਾਨੂੰ ਝੂਠਾ ਵਲਾਸਾ ਨ ਦੇ ਕੇ ਤੋੜ ਦਿਓ ਇਹ ਅਸੀਂ ਉਹਦੇ ਨਾਲ ਆ ਉਹਦਾ ਕੋਈ ਫਾਇਦਾ ਨਹੀਂ ਲਾਰੇ ਨਾਲੋਂ ਜਵਾਬ ਚੱਗਾ ਉਹ ਆਜੀ ਤੁਸੀਂ ਕਹਿੰਦੇ ਭਾਈ ਅਸੀਂ ਦਸੜਨਾ ਤੁਹਾਨੂੰ ਨਹੀਂ ਤੁਸੀਂ ਆਪਣੀ ਬਣੀ ਨੇ ਮੇੜੋ ਅਸੀਂ ਕੋਈ ਕਾਹਦੀ ਨਿਵੇਸ਼ ਵੀ ਨਹੀਂ ਦੇਣੀ ਅਸੀਂ ਇਹ ਤਾਂ ਛੱਡ ਦੇ ਜੋ ਮਰਜੀ ਉਹਦਾ ਕਹਿ ਚੁੱਕੇ ਬੰਦਾ ਦਾ ਬੰਦਾ ਹੈ ਚਾਹ ਰਸੀ ਬੰਦਾ ਹੈ ਦੇਰ ਦਾ ਸਟ ਜਾ ਹੋਇਆ ਯਾਰ ਬੰਦਾ ਗੱਲਾਂ ਕੋਈ ਸੀਚਾ ਦਾ ਕੋਰਾ ਉਹ ਬੱਚਾ ਹੁਣ ਇਹਦਾ ਜੁੱਤੇ ਗੱਲ ਰਹਿ ਨਹੀਂ ਸਾਡੇ ਏਸੇ ਸਤਵਾਂਜੇ ਵਿੱਚੋਂ ਦਸ਼ਮੇਸ਼ ਪਤਾ ਨੇ ਖੰਡੇ ਵਾਕੇ ਦੀ ਪੌਲ ਤਿਆਰ ਕੀਤੀ ਸਭ ਲਈ ਕਿੰਨਾ ਪਾਸ ਤੇ ਪ੍ਰਕਰ ਇਹ ਇਤਿਹਾਸ ਗ੍ਰਿਸ਼ਤਾ ਇਸ ਇਨ੍ਹਾਂ دریاਵਾਂ ਦੇ ਨਾਲ ਤੇ ਉਹਨਾਂ دریاਵਾਂ ਦੇ ਵਿੱਚ ਪਤਾ ਹੀ ਨਹੀਂ ਕੀ ਕੁਝ ਕਰਨ ਦਾ ਮਤ ਕਿਹੜੀਆਂ ਯਹਰਾਂ ਕਿਹੜੀਆਂ ਟਕੀਆਂ ਮਸ਼ਾਲ ਤੇ ਕਿਹੜੇ ਕੈਪੀਟਲ ਪਾਤੀ ਹੈ। ਸੁਤਿਆਰ ਹੋ ਬਈ। ਹਾਂ? ਬੱਤ ਅਰੇ ਦੇਖਦੇ ਰਹੇ ਇੱਕ ਦੂਜੇ ਨੇ ਹੈ ਉਹਨੇ ਹੱਥ ਲਿਆ ਕਹਦਾ ਕਰਦਾ ਮੈਂ ਵੀ ਕਰਦੇ ਹਾਂ। ਅਰ ਇਕੱਲਾ ਨਹੀਂ ਬਾਈ ਨਾਲ ਪੰਜ-ਪੰਜ 7-7 ਜਾਣੇ ਜ਼ਿੰਮੇਵਾਰੀ ਸਾਂਭ ਲਿਓ ਜ਼ਿੰਮੇਵਾਰੀ ਸਾਂਭ ਲਓ ਜਿੰਨਾ ਲੜਕਾ ਪੀੜਤਾ ਤੁਹਾਡਾ ਸਾਰਾ ਆਸੇ-ਪਾਸੇ ਆਪਣੇ WhatsApp ਗਰੁੱਪ ਬਣਿਆ ਹੁਣ ਸੁਨੇਹੇ ਪਾ ਦਿਓ ਮਹਿਲਾਂ ਦੇ ਕਹਿ ਦੇ ਵੀ 3 ਦਸੰਬਰ ਨੂੰ ਹੋਰ ਦੂਜਾ ਤੀਜਾ ਕੋਈ ਕੰਮ ਨਹੀਂ ਚਾਹੀਦਾ ਮਰਜ਼ੀ ਜਰੂਰੀ ਆ ਵਿਆਹ ਸ਼ਦੀ ਵਿਆਹ ਵੀ ਛੱਡ ਦਿਓ ਇਤੋਂ ਜਰੂਰੀ ਕੰਮ ਕੋਈ ਹੈ ਨਹੀਂ ਹੁਣ ਆਪਾਂ ਬੈਠਾਂਗੇ ਇੱਥੇ ਸਾਨੂੰ ਨਾਮ ਹੀ ਲਿਖਾ ਦਿਓ ਆਪਦੇ ਮੇਰੇ ਵੀਰ ਨੰਬਰ ਲਿਖਾ ਦਿਓ ਤਾਂ ਕਿ ਤੁਹਾਨੂੰ ਸੰਪਰਕ ਅਸੀਂ ਕਰ ਸਕੀਏ ਇਹ ਗੁਰਪ੍ਰਣਾ ਸਕੇ ਜੇ ਕੋਈ ਵੀ ਸੁਨੇਹਾ ਤੁਹਾਡੇ ਤੱਕ ਪਹੁੰਚਦਾ ਹੋ ਜਾਏ ਜਿਵੇਂ ਇੱਕ ਵਾਰੀ ਸਾਰੇ ਮੇਰਾ ਮੇਰਾ ਜਕਾਰੇ ਦਾ ਜਵਾਬ ਪੂਰਾ ਬੁਲੰਦ ਆਵਾਜ਼ ਦੇ ਵਿੱਚ ਦੇਣਾ ਬੜਾ ਕੜੀਆਂ ਕਰਕੇ ਸਾਨੂੰ ਵੀ ਲੱਗੇ ਹੌਸਲਾ ਮਿਲੇ ਅਸੀਂ ਐਸ.ਆਈ.ਡੀ ਦੇ ਅੱਗੇ 10 ਬੰਦੇ ਖੜੇ ਹੋਣੇ ਆ ਇਹਨਾਂ ਦੇ ਵਿੱਚ ਕੋਟਾਂ ਦੇਣੀਆਂ ਚੰਡੀ ਦਾ ਤਾਕਾ ਉੱਪਰ ਦਿੱਲੀ ਦਾ ਤਾਕਾ ਵੀ ਅਜੇ ਐਲੀਪਿੰਡ ਚ ਕਾਠੀ ਵਾਲੀ ਲੋਕ ਉੱਠਨੇ ਸ਼ੁਰੂ ਹੋ ਗਏ ਪ੍ਰਭੂ ਦਾ ਹੱਲ ਕਰ ਦੇ ਹੈ ਇਹ ਪਰਲਾਨੇ ਲਕਰ ਨੂੰ ਨਹੀਂ ਇਹਦਾ ਇਹੀ ਦਾ ਹੱਲ ਸਮਝ ਨਹੀਂ ਲੱਗਦੀ ਇਹ ਪਤਾ ਨਹੀਂ ਇਹਦੇ ਮੁਕਾਏ ਆ ਬੰਨ ਕੇ ਤੇ ਪੈਰਾਂ ਚੱਪਲਾ ਪਾ ਕੇ ਵਿਛਾਂ ਦੇ ਬੈਠੇ ਹੋਣ। ਇਹ ਨਹੀਂ ਪਤਾ ਲੱਗਦਾ ਕਿਹੜੇ ਸੀਐਡੀ ਵਾਲੇ ਆ। ਆਹ ਬੱਚਾ ਇਹਨਾਂ ਕਹਿੰਦਾ ਮੇਰਾ ਨਾਮ ਐਨਿਊ ਪੁੱਛੀਏ ਤੇ ਚੈਨਾ ਕਿਹੜਾ ਤੁਹਾਡੇ ਪਿੰਡ ਦਾ? ਫਤਾਗਨ ਹੁੰਦਾ ਜਾਣ ਕੇ ਪੁੱਟਦੇ ਆ। ਸੋ ਕਹੋ ਇਹਨਾਂ ਦੀ ਡਿਊਟੀ ਆ। ਇਹਨਾਂ ਨੇ ਜੋ ਡਿਊਟੀ ਲੱਗਿਆ ਜਿਹਦੀ ਖਾਈਏ ਬਾਦ ਦੀ ਉਹਦੀ ਭਰੀਏ ਹਾਜ਼ਰੀ ਇਹ ਭਾਈ ਤਨਖਾਹ ਲੈਂਦੇ ਆ। ਇਹਨਾਂ ਨੇ ਆਪਣਾ ਉੱਥੇ ਤੱਕ ਪਹੁੰਚਾਉਣੀਆਂ ਨੇ ਗੱਲਾਂ ਪਰ ਗੱਲ ਇਹ ਜਾਣੇ ਚਾਹੀਦੀ ਵੀ ਹਾਂ ਜਾਂਦੀ ਪਿੰਡ ਦੇ ਵਿੱਚੋਂ ਤੂਫਾਨ ਉੱਠ ਖੜਾ ਹੋਇਆ। ਇੱਥੋਂ ਪਤਾ ਲੱਗਦੀ ਬਿਲਕੁਲ ਨੇੜੇ ਆ ਬੀ ਪਿੰਡਾਂ ਦੇ ਏ ਪਿੰਡ ਦੇ ਵਿੱਚੋਂ ਆਲੇ-ਦਾਲ ਜਿੰਨਾਂ ਨੂੰ ਧਿਆਨੇ ਦਾ ਤੁਹਾਡਾ ਹੋਰ ਇਲਕਾ ਹੈ ਪਿੰਡ ਨੇ ਉੱਥੇ ਤੱਕ ਵੀ ਗੱਲ ਜਾਣੀ ਆ ਸੋ ਹੁਣ ਪੂਰਾ ਦਿਲੋਂ ਤਨੋਂ ਮਨੋਂ ਕਹਿ ਦੋ ਭਾਈ ਤੁਹਾਡੇ ਨਾਲ ਹੈ ਬੁਲੰਦ ਆਵਾਜ਼ ਦੇ ਵਿੱਚ ਸ਼ਬਦੋ ਜਿ ਕਰਾ ਰਿਹਾ ਹੁਦਾ ਬੋਲੋ ਇਸੋ ਮਹਾ ਅੱਲਾਹ ਅੱਲਾਹ ਸਭ ਪਾਈ ਤੇ ਜਾਣ ਆ ਨੀ ਭਾਈ ਬੈਠਦੇ ਆ ਦਸਟੀਮੈਂਟ ਨਾਂ ਤੇ ਆਪਣੇ ਨੰਬਰ ਲਿਖਾ ਕੇ ਜਾਓ ਤਾਂ ਕਿ ਅਸੀਂ ਤੁਹਾਡੇ ਨਾਲ ਸਪਰਕਾ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਪਿੰਡ ਐਲੀਕਲਾਂ ਦੇ ਵਿੱਚ ਲਖੇ ਸਿਧਾਣੇ ਦੁਆਰਾ ਦੋਸਤੋ ਪੰਜਾਬ ਦੇ ਪਾਣੀਆਂ ਦੇ ਮੁੱਦਿਆਂ ਉੱਪਰ ਬੋਲਦੇ ਹੋਏ ਅਤੇ ਪੰਜਾਬ ਦੇ ਹੋਰ ਵੀ ਮੁੱਦਿਆਂ ਉੱਪਰ ਬੋਲਦੇ ਹੋਏ ਜੋ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ ਤੇ ਜੋ ਦੋਸਤੋ 3 ਦਸੰਬਰ ਨੂੰ ਬੁੱਢੇ ਨਾਲੇ ਨੂੰ ਬੰਦ ਮਾਰਨਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਵੱਤਵੱਦ ਸਾਥ ਦੇਣ ਦੀ ਅਪੀਲ ਕੀਤੀ ਹੈ ਤੁਸੀਂ ਦੋਸਤੋ ਜੋ ਲਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ ਨੇ ਇਸ ਵਾਰ ਕੀ ਕਹਿਣਾ ਚਾਹੁੰਦੇ ਹੋ ਇਹ ਥਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਤਵੱਦ ਸ਼ੇਅਰ ਕਰ ਦਿਓ ਨਾਲੀ ਦੋਸਤੋ ਸਾਡੇ YouTube ਚੈਨਲ ਮੈਕਸਟੀਮ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਦ ਜ਼ਰੂਰ ਕਰਦੇ ਹੋ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ